ਦਰਖਤ ਹੈ ਜਿੱਥੇ ਬਾਬਾ ਮੋਦਨ ਸਿੰਘ ਜੀ ਨੇ ਆ ਕੇ ਬੈਠਦੇ, ਜਿਨ੍ਹਾਂ ਨੇ ਹੇਮਕੁੰਟ ਸਾਹਿਬ ਦੀ ਖੋਜ ਕੀਤੀ ਸੀਗੀ। ਤਕਰੀਬਨ ਉੱਨੀ ਸੌ ਸੈਂਤੀ ਦੇ ਲਗਭਗ ਦੱਸਿਆ ਜਾ ਰਿਹਾ, ਕੋਈ ਪੱਕਾ ਮਹੀਨਾ ਨਹੀਂ ਹੈਗਾ, ਪਰ ਜਿਹੜਾ ਸਾਲ ਆ ਉਹ ਉੱਨੀ ਸੌ ਸੈਂਤੀ ਦੱਸਿਆ ਜਾ ਰਿਹਾ। ਕਾਫੀ ਟਾਈਮ ਹੋ ਗਿਆ ਉਸ ਟਾਈਮ। ਉਹ ਉੱਪਰ ਜਾਂਦੇ ਸੀ, ਇੱਥੋਂ ਤਕਰੀਬਨ ਹੈ ਪੰਜ ਛੇ ਕਿਲੋਮੀਟਰ ਦੂਰੀ ਤੇ ਹੇਮਕੁੰਟ ਸਾਹਿਬ ਆ ਉੱਪਰ। ਉਹਨਾਂ ਨੇ ਉੱਥੇ ਜਾ ਕੇ ਖੋਜ ਕੀਤੀ ਸੀ। ਹੇਮਕੁੰਟ ਪਰਬਤ ਹੈ ਜਹਾਂ, ਸਪਤ ਸ੍ਰਿੰਗ ਸੋਭਤ ਹੈ ਤਹਾਂ। ਇੱਥੇ ਉਹ ਤੁਹਾਨੂੰ ਦਿਖਾਉਣੇ ਆ ਨੀਚੇ ਜਿੱਥੇ ਬੈਠਦੇ ਹੁੰਦੇ ਸੀ ਬਾਬਾ ਜੀ ਇਹ ਦਰਖਤ ਦੇ ਵਿੱਚ ਆ ਕੇ, ਕਿਉਂਕਿ ਉਦੋਂ ਕੋਈ ਸਾਧਨ ਤਾਂ ਇੰਨੇ ਹੈ ਨਹੀਂ ਸੀ, ਨਾ ਹੀ ਬਿਲਡਿੰਗਾਂ ਵਗੈਰਾ ਬਣੀਆਂ ਹੋਈਆਂ ਸੀਗੀਆਂ ਹਨਾ। ਇਹਦੇ ਵਿੱਚ ਆ ਕੇ ਬਾਬਾ ਜੀ ਠਹਿਰਦੇ ਹੁੰਦੇ ਸੀਗੇ। ਇਹ ਦਰਖਤ ਵੀ ਕਾਫੀ ਵੱਡਾ ਟਾਈਮ ਉਸ ਟਾਈਮ ਦਾ ਦਰਖਤ ਹੈ ਇਹ। ਹੁਣ ਦਿਨੋਂ ਦਿਨ ਸੰਗਤ ਵੱਧਦੀ ਆ ਰਹੀ ਆ ਬਹੁਤ ਟਾਈਮ ਤੋਂ, ਜਿਉਂ ਜਿਉਂ ਸੰਗਤਾਂ ਨੂੰ ਪਤਾ ਲੱਗ ਜਾਂਦਾ ਨਾ ਹੇਮਕੁੰਟ ਸਾਹਿਬ ਬਾਰੇ। ਤੇ ਸੰਗਤ ਦੇਖੋ ਬਹੁਤ ਪਈ ਆ ਇੱਧਰ ਬੈਠੀ ਆਪਣੀ, ਤੇ ਨਾਲ ਹੀ ਇਹਦੇ ਲੰਗਰ ਹਾਲ ਬਣਿਆ ਹੋਇਆ। ਠੰਡ ਵੀ ਕਾਫੀ ਹੋਣ ਲੱਗ ਗਈ। ਇੱਥੇ ਟੈਂਪਰੇਚਰ ਹੈਗਾ ਘੱਟੋ ਘੱਟ ਹੁਣ ਬਾਰਾਂ ਬਾਰਾਂ ਕੁ ਡਿਗਰੀ ਟੈਂਪਰੇਚਰ ਆ। ਠੰਡ ਸਰੀਰ ਨੂੰ ਕਾਫੀ ਮਹਿਸੂਸ ਹੋ ਰਹੀ ਆ। ਤੇ ਠਹਿਰਨ ਲਈ ਇੱਥੇ ਬਹੁਤ ਵਧੀਆ ਜਗ੍ਹਾ ਬਣੀ ਹੋਈ ਆ, ਹੋਟਲ ਵਗੈਰਾ ਨੇ ਅਲੱਗ ਤੋਂ ਪ੍ਰਾਈਵੇਟ, ਤੇ ਗੁਰਦੁਆਰਾ ਸਾਹਿਬ ਵੱਲੋਂ ਵੀ ਹਾਲ ਬਣੇ ਹੋਏ ਨੇ, ਕਮਰੇ ਨੇ ਜੀ, ਜਿਸ ਤਰ੍ਹਾਂ ਆਪਣੇ ਆਪਣੀ ਮਰਜ਼ੀ ਅਨੁਸਾਰ ਰਹਿਣਾ ਤਾਂ ਬੰਦਾ ਰਹਿ ਸਕਦਾ ਹੈਗਾ।